ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਹਾਂ ਹਸਨਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਦੇ ਕੋਲ ਨਾ ਦੋ ਵੈੜਾਂ ਆ ਗਈਆਂ ਪੂਰੇ ਕਮਾਲ ਦੀਆਂ, ਇੱਕ ਸੂਈ ਸਵਾਈ ਆ, ਇੱਕ ਕੰਜ ਵੱਛੀ ਹਿਸਾਬ ਨਾਲ ਖੀਰੀ ਹੈ ਜੇ। ਤੇ ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਲੈਂਦੇ ਇਹਨਾਂ ਦੀ ਪੂਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਭਾਈ।
ਤੇ ਪਹਿਲੀ ਵੀਡੀਓ ਤੇ ਮੁੱਲ ਕਰ ਦਈਏ ਜਾਇਜ਼ ਜਾਇਜ਼ ਜੀ।
ਬਿਲਕੁਲ ਬਿਲਕੁਲ ਭਾਈ, ਤੁਸੀਂ ਪਹਿਲੀ ਵਾਰੀ ਸਾਡੇ ਕੋਲ ਆਏ ਜੀ, ਫਸਟ ਟਾਈਮ ਤੁਹਾਡੇ ਕੋਲ ਵੀਡੀਓ ਬਣ ਰਹੀ ਆ।
ਠੀਕ ਹੈ। ਹਾਂਜੀ ਹਾਂਜੀ।
ਤੁਹਾਡਾ ਪੂਰਾ ਮਾਣ ਤਾਨ ਹੋਊਗਾ।
ਠੀਕ ਹੈ ਜੀ।
ਤੇ ਬਾਕੀ ਇਹ ਆ ਕਿ ਪੂਰੀ ਕੁਆਲਿਟੀ ਹੋਊਗੀ ਡੰਗਰਾਂ ਦੀ, ਕੋਈ ਕਾਜ ਨਹੀਂ ਹੋਊਗਾ, ਕੋਈ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਜਿੰਨੇ ਵਾਰੀ ਮਰਜ਼ੀ ਚੋਵੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੱਸੋ ਹਾਂ ਨਾਮ, ਐਡਰੈਸ।
ਨਾਮ ਮੇਰਾ ਭਾਈ ਨਵਜੋਤ ਆ। ਤੇ ਐਡਰੈਸ ਸਾਡਾ ਆ ਹਸਨਪੁਰ ਡੇਰਾ ਰੋਡ ਬਟਾਲਾ।
ਹਾਂਜੀ।
ਹਸਨਪੁਰ ਵੀ ਬਟਾਲਾ ਦੇ ਵਿੱਚ ਦੋ ਤਿੰਨ ਆ, ਸਾਡਾ ਡੇਰਾ ਰੋਡ ਵਾਲਾ ਆ।
ਠੀਕ ਹੈ ਜੀ।
ਤੇ ਦਾਣਾ ਮੰਡੀ ਦੇ ਕੋਲ ਆ।
ਠੀਕ ਹੈ, ਤੇ ਫੋਨ ਨੰਬਰ?
ਫੋਨ ਨੰਬਰ ਵੀਰ ਜੀ ਅੱਜ ਮੇਰਾ ਹੈਗਾ ਹੈ 98776 79211।
ਹਾਂਜੀ। ਠੀਕ ਹੈ ਵੀਰ ਜੀ। ਤੇ ਕਿਹੜੀ ਤੋਂ ਕਰੀਏ ਸਟਾਰਟ?
ਜਿਹੜੇ ਤੇ ਮਰਜ਼ੀ ਕਰ ਲਓ ਭਾਜੀ, ਹਾਂ ਵੈੜ ਤੋਂ ਸਟਾਰਟ ਕਰ ਲਓ।
ਲਓ ਜੀ, ਵੈੜ ਚੰਗੀ ਕੁਆਲਿਟੀ ਦੀ ਹੈਗੀ ਹੈ ਵੀਰ ਜੀ। ਕੀ ਜੇ ਡਿਟੇਲ ਇਹਦੀ?
ਡਿਟੇਲ ਇਹਦੀ ਇਹ ਜੀ ਵੀਰ ਜੀ, ਇੱਕ ਖੀਰੀ ਵੱਛੀ ਆ।
ਖੀਰੀ ਵੱਛੀ ਆ।
ਤੇ ਮਦਰ ਰਿਕਾਰਡ ਇਹਦਾ 30 ਤੋਂ 32 ਆ।
30 ਤੋਂ 32।
30 ਤੋਂ 32 ਮਦਰ ਰਿਕਾਰਡ ਆ।
ਲਓ ਜੀ, ਥਣ ਥੁਣ ਵੇਖੋ ਹੁਣ ਤੋਂ ਹੀ ਕਿੱਡੇ ਕਮਾਲ ਦਾ ਲੱਗਾ ਜਿਹਨੂੰ ਝੋਲੀ ਝਾਲੀ ਕੋਈ ਚੈੱਕ ਕਰ ਸਕਦਾ ਭਰਾ। ਥਣ ਥੁਣ ਪੂਰੇ ਕਮਾਲ ਦਾ ਲੱਗਾ ਜੇ। ਤੇ ਇਹ ਵੀ ਤੋਰੀਏ ਥੋੜੀ ਜਿਹੀ ਇਹਨੂੰ ਕਿ ਇਦਾਂ ਹੀ ਦੱਸ ਦਿਓ ਇਹਦੀ ਡਿਟੇਲ।
ਤੋਰ ਤੋਂ ਤੋਰ ਤੋਰ ਕੇ ਵਿਖਾ ਦਿੰਦੇ।
ਤੋਰ ਤੋਂ, ਹਾਂ ਤੋਰ ਹੀ ਦਿਓ ਥੋੜੀ, ਵਿਖਾ ਦਿਓ ਮੈਂ ਥੋੜੀ।
ਇਹਨੂੰ ਮੁੰਡਿਆਂ ਕਰ ਲਾ ਰਿਹਾ ਯਾਰ।
ਲਓ ਜੀ, ਖੀਰੀ ਵੱਛੀ ਜੇ ਪੂਰੇ ਕਮਾਲ ਦੀ ਆ। ਵੀ ਕੱਦ ਕਾਠ ਵਾਲੀ ਆ, ਹੁਣ ਤੋਂ ਹੀ ਕੱਦ ਕਾਠ ਇਹਦਾ ਹਿਸਾਬ ਨਾਲ ਠੀਕ ਆ ਉਮਰ ਦੇ ਹਿਸਾਬ ਨਾਲ।
15 ਕੁ ਮਹੀਨਿਆਂ ਦੀ ਹੈ।
ਠੀਕ ਹੈ ਜੀ। ਬਾਕੀ ਥਣ ਥੁਣ ਹੁਣ ਤੋਂ ਹੀ ਥਣ ਥੁਣ ਬਹੁਤ ਕਮਾਲ ਦਾ ਲੱਗਾ ਜੇ। ਲੈ ਆਓ ਵੀਰ ਜੀ, ਘੁਮਾ ਲਿਓ। ਵੇਖੋ ਹੁਣ ਤੋਂ ਹੀ ਝੋਲੀ ਝਾਲੀ ਇਹਦੀ।
ਅਰੇ ਵੀ ਫੈਸਲਾ
ਹਾਂਜੀ ਵੀਰ ਜੀ, ਕਿੰਨਾ ਜੇ ਮੁੱਲ ਇਹਦਾ?
ਮੁੱਲ ਵੀਰ ਜੀ ਦਾ ਇੱਕੋ ਗੱਲ ਆ ਭਈ, ਕੋਈ ਦੀਵਾਰੀ ਲਾਉਣ ਵਾਲੀ ਗੱਲ ਨੀ, ਮੁੱਲ ਨਸਲ ਦਾ ਆ।
ਹਾਂਜੀ। ਹਾਂਜੀ ਹਾਂਜੀ।
20,000 ਰੁਪਈਆ ਇਹਦਾ ਰੇਟ ਆ।
ਨਹੀਂ ਕਰ ਦਈਏ ਜੈਸਨ ਵਾਲਾ ਹੀ।
ਮੰਗਿਆ ਹੀ ਅੱਗੇ ਜਾਇਜ਼ ਆ, ਫਿਰ ਤੁਸੀਂ ਪਹਿਲੀ ਵਾਰੀ ਆਏ ਆ, ਜੇ ਕੋਈ ਕਰਾਉਣਾ ਤਾਂ ਫਿਰ ਤੁਸੀਂ ਆਪ ਹੀ ਕਰਾ ਲਓ, ਅਸੀਂ ਤਾਂ ਯਾਰ ਹੀ ਕੀਤਾ ਜੇ।
ਨਹੀਂ ਕਰ ਦਈਏ, ਹਾਂ। ਮੈਂ ਨਾ ਜੈਸਨ ਵਾਲਾ ਹੀ ਕਰ ਦੋ।
ਤੁਸੀਂ ਆਪ ਫਿਰ ਕਰ ਦਿਓ ਜੈਸ ਨੂੰ ਵਾਲਾ।
15-20 ਹਜ਼ਾਰ ਦੀ ਕਰ ਦਈਏ, 100 ਛੋਟ ਵਾਲਾ ਹੀ।
ਚਲੋ ਹੁਣ ਤੁਹਾਡਾ ਮਾਨਤਾਨ ਹੀ ਆ, 15 ਤੋਂ ਘੱਟ ਰੁਪਈਆ ਨਹੀਂ ਲੱਗੂਗਾ ਇਹਦਾ।
ਹਾਂ, ਛੋਟ ਹੀ ਕਰ ਦਿਓ, 100 ਰੁਪਏ ਛੋਟ ਵਾਲਾ ਹੀ ਕੰਮ।
ਹਾਂ ਬਿਲਕੁਲ ਉਹ ਹੀ ਆ।
ਠੀਕ ਹੈ। ਹਾਂਜੀ, ਅੱਗੇ ਆ ਗਈ ਜੇ। ਵੀਰ ਜੀ, ਇਹਦੀ ਕੀ ਡਿਟੇਲ ਜੇ ਵੈੜ ਦੀ?
ਇਹਦੀ ਭਾਈ ਡਿਟੇਲ ਇਹ ਜੇ, ਇਹਦੇ ਥੱਲੇ 10 ਕਿਲੋ ਦੁੱਧ ਆ। ਕੋਈ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਤਸੱਲੀ ਕਰੇ ਆਪਣੀ ਪੂਰੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
10 ਕਿਲੋ ਦੁੱਧ ਆ, ਪਰ ਅਸੀਂ 10 ਕਿਲੋ ਨਹੀਂ ਕਵਾਂਗੇ, ਅਸੀਂ 9 ਕਿਲੋ ਪੱਕਾ ਦਵਾਂਗੇ, ਜਿਹੜਾ ਭਾਵੇਂ ਲੀਟਰ ਮਾਰ ਕੇ ਕੋਈ ਮਿਣੇ।
ਠੀਕ ਹੈ ਜੀ।
ਠੀਕ ਹੈ, 9 ਕਿਲੋ ਭਾਵੇਂ ਦੋ ਡੰਗ ਕੋਈ ਚੋਵੇ, ਭਾਵੇਂ ਕੋਈ ਚਾਰ ਡੰਗ ਚੋਵੇ, ਠੰਡੀ ਸੀਲ ਵਹਿ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਕਿੰਨੇ ਟਾਈਮ ਦੀ ਸੂਈ ਜੇ?
ਤੇ 9 ਦੀ ਸਾਡੀ ਬਿਲਕੁਲ ਗਰੰਟੀ ਆ। ਇਹ ਭਾਈ ਇਹੋ ਹੀ ਇਹਨੂੰ ਕੋਈ ਡੇਢ ਕੁ ਮਹੀਨਾ ਹੋਇਆ, ਡੇਢ ਦੋ ਮਹੀਨੇ।
ਲਓ ਜੀ, ਕੋਈ ਆਪਣੀ ਸਮਝ ਮੁਤਾਬਕ ਭਰਾ ਲਾ ਸਕਦਾ ਜੇ।
ਬੱਚੀ ਤੇ ਅਜੀ ਇਹ ਜਦੋਂ ਚਵਾਈ ਤੇ ਆਉਣੀ ਹੈ ਜੀ, ਬਿਲਕੁਲ ਹੁਣੇ ਤੇ ਚਵਾਈ ਕੀਤੀ ਆ ਇਹਦੀ।
ਹਾਂਜੀ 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 ਚਵਾਈ
ਜਦੋਂ ਇਹ ਚਵਾਈ ਤੇ ਆਉਣੀ ਆ, ਪੂਰਾ ਭਾਂਡਾ ਬਣਨਾ ਆ।
ਠੀਕ ਹੈ ਜੀ। ਬਾਕੀ ਚਲੋ ਕੋਈ ਜਦੋਂ ਕੋਈ ਵੀਰ ਚਵਾਈ, ਹੁਣ ਕਿਉਂਕਿ ਇਹਦੀ ਚਵਾਈ ਹੋ ਗਈ, ਕੋਈ ਵੀਡੀਓ ਦਾ ਵਿਚਾਰ ਨਹੀਂ, ਚਲੋ ਤੁਸੀਂ ਚਾਣ ਚੱਕ ਮੈਨੂੰ ਫੋਨ ਲਾ ਲਿਆ।
ਤੇ ਦਰਸ਼ਨ ਦਰਸ਼ਨੀ ਵੈੜ ਆ। ਹਾਂਜੀ ਹਾਂਜੀ ਬਿਲਕੁਲ, ਤੁਸੀਂ ਵੀ ਲਾਗੇ ਆਏ ਸੀ ਤਾਂ ਅਸੀਂ ਕਿਹਾ ਕਿ ਚਲੋ ਹੁਣ ਲਾ ਹੀ ਲਈਏ, ਤੁਹਾਡੇ ਲਾਗੇ ਆਏ ਜਦੋਂ।
ਤੇ ਸ਼ਾਮ ਦੇ, ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਚਲੋ ਜਦੋਂ ਵੀ ਵੀਰ ਨੇ ਕਿਸੇ ਨੇ ਲੈਣੀ ਆ, ਪਹਿਲਾਂ ਇਹਦੀ ਵੀਡੀਓ ਕਾਲ ਤੇ ਵੇਖ ਸਕਦਾ ਕਿੱਦਾਂ ਦੀ ਤਿਆਰ ਹੁੰਦੀ ਆ। ਵੀ ਹੁਣ ਟਾਈਮ ਵੀ ਅਜੇ ਕੋਈ 10 11 ਦਾ ਜੇ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ।
ਬਿਲਕੁਲ ਬਿਲਕੁਲ
ਵੀ ਜੀ ਤੋਰੀਏ ਇਹਨੂੰ।
ਬਿਲਕੁਲ ਜੀ, ਬਿਲਕੁਲ।
ਲੋ ਜੀ, ਹੈ ਪੂਰੇ ਕਮਾਲ ਦੀ ਆ।
ਕੋਈ ਦੋ ਡੰਗ ਚੋਵੇ, ਕੋਈ ਚਾਰ ਡੰਗ ਚੋਵੇ, ਚੋਣ ਤੋਂ
ਹਾਂਜੀ। ਅੱਛਾ, ਮੂੰਹ ਚੌਗੀ ਆ। ਬਾਕੀ ਚਲੋ ਹੈ ਜਰਸੀ ਨਾਲ ਸਾਹੀਵਾਲ ਦਾ ਕ੍ਰਾਸ ਜੇ।
ਚੋਗੀ ਵਹਿ ਆ
ਬਹੁਤ ਚੰਗੀ ਆ, ਗਰਮੀਆਂ ਦਾ ਤੋਹਫਾ ਹੈ।
ਠੰਡੀ।
ਹਾਂਜੀ ਹਾਂਜੀ ਹਾਂਜੀ,
ਇਹ ਬਿਲਕੁਲ ਗਰਮੀਆਂ ਤਾਂ ਕਹਿ ਲਓ ਤੋਹਫਾ ਜੀ ਭਾਈ।
ਠੀਕ ਹੈ ਵੀਰ ਜੀ। ਬਾਕੀ ਚਲੋ ਵੱਡੀ ਵੈੜ ਆ, ਕੱਦ ਕਾਠ ਵਾਲੀ ਹੈ ਜੇ, ਦੰਦਾਂ ਨਹੀਂ ਜੇ। ਹਾਂਜੀ, ਲੈ ਆਓ ਵੀਰ ਜੀ, ਘੁਮਾ ਲਿਓ। ਬਾਈ ਚਲੋ ਚਵਾਈ ਚੋਈ ਇਹਦੀ ਹੋ ਗਈ ਜੇ, ਚਵਾਈ ਹੋਣ ਤੋਂ ਬਾਅਦ ਵੀਡੀਓ ਬਣਦੀ ਜੇ, ਕੋਈ ਚਵਾਈ ਹੋਈ ਨੂੰ ਚਲੋ 2 ਘੰਟੇ ਹੋ ਗਏ ਹੋਣਗੇ, ਤੇ ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ। ਬਾਕੀ ਚਲੋ ਜੇ ਦੁੱਧ ਹੋਵੇ 9 ਕਿਲੋ, ਵੀਰ ਕਹਿੰਦਾ 9 ਕਿਲੋ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਬੱਝੀ ਰਹਿੰਦੇ। ਠੀਕ ਹੈ ਨਾ ਵੀਰ ਜੀ?
ਬਿਲਕੁਲ ਬਿਲਕੁਲ ਵੀਰ ਜੀ, ਭਾਵੇਂ ਕੋਈ ਇਹੀ ਕਹਿੰਦੇ ਦੋ ਡੰਗ ਚੋਵੇ, ਕੋਈ ਚਾਰ ਡੰਗ ਚੋਵੇ, ਦੋ ਦਿਨ ਚੋਵੇ, ਤਸੱਲੀ ਕਰੇ, ਕਿਉਂਕਿ ਸਾਨੂੰ ਯਕੀਨ ਹੈ ਵੈੜ ਤੇ, ਅਸੀਂ ਤੇ ਚੋਂਦੇ ਆ ਕਿ ਇਹਦੇ ਦੁੱਧ ਬਿਲਕੁਲ।
ਹਾਂਜੀ, ਤਸੱਲੀ ਕਰੇ ਆਪਣੀ ਰੀਝ ਨਾਲ ਕੋਈ ਭਰਾ। ਹਾਂਜੀ ਹਾਂਜੀ, ਠੀਕ ਹੈ ਵੀਰ ਜੀ। ਤੇ ਕਿੰਨਾ ਜੇ ਮੁੱਲ ਇਹਦਾ?
ਮੁੱਲ ਭਾਜੀ ਦਾ 45,000 ਰੁਪਈਆ।
ਕਰ ਦਈਏ ਜੈਸਨ ਵਾਲੇ ਮੈਂ ਤਾਂ ਨਾ।
ਜੈਸ ਨੋ, ਮੈਂ ਕਹਿੰਦਾ ਕਿ ਕੋਈ ਜਦੋਂ ਆਣ ਕੇ ਵੇਖੂਗਾ ਨਹੀਂ, ਚਵਾਈ ਵੇਖੂ ਜਦੋਂ ਬਣੂਗੀ ਆ, ਤਾਂ ਹੁਣ ਯਕਦਮ ਵੀਡੀਓ ਦਾ ਵਿਚਾਰ ਬਣ ਗਿਆ ਤੇ ਘੰਟਾ 2 ਘੰਟੇ ਪਹਿਲੋਂ, ਅੱਜ ਐਤਵਾਰ ਕਰਕੇ ਲੇਟ ਹੀ ਚੋਈ ਆ, ਤੇ ਜਦੋਂ ਇਹ ਬੰਨੀ ਆ ਵੈੜ ਉਦੋਂ ਇਹ ਦਰਸ਼ਨੀ ਵੈੜ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਆਹ ਚਵਾਈ ਹੋਈ, ਸ਼ਾਮ ਤੱਕ ਬਣ ਜੂਗੀ ਪੂਰੀ।
ਅਸੀਂ ਕਹਿੰਦੇ ਕੋਈ ਦੋ ਡੰਗ ਚਾਰ ਚੋਵੇ।
ਤੇ ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਦੀ ਕਰੀਏ ਫਿਰ ਜਾਇਜ਼ ਜਾਇਜ਼ ਜੀ?
ਜੈ ਤੁਹਾਨੂੰ ਕਿਹਾ 45 ਗਾ, ਤੁਹਾਨੂੰ ਪਤਾ ਹੈ ਰੇਟ ਨਗਰ ਦਾ ਕੀ ਆ।
ਮੈਂ ਨਾ ਫਿਰ ਇਹਦਾ ਵੀ 5 ਹੀ ਡਾ ਦੀ, 40 ਦੀ ਕਰ ਦਈਏ ਜੈਸਨ ਵਾਲੇ।
ਤੁਸੀਂ ਫਿਰ 5 ਹੀ ਅੱਜ ਢਾਈ ਦੇ ਆਂਦੇ, ਚਲੋ ਫਿਰ ਤੁਹਾਡਾ ਮਾਨ ਤਾਨ 40 ਚ ਛੱਡ ਦਾਂਗੇ ਵੈੜ।
ਹਾਂ ਹਾਂ, ਚਲੋ ਕੋਈ ਗੱਲ ਨਹੀਂ, ਥੋੜਾ ਬਹੁਤਾ ਕੋਈ ਗੱਲ ਨਹੀਂ, ਮਾਨ ਤਾਨ ਕਰ ਦਿਓ।
ਹਾਂਜੀ, ਬਾਕੀ ਕੋਈ ਵੇਖੋ ਆਹ ਠੰਡੀ ਵੈੜ ਆ ਬਿਲਕੁਲ, ਜੇ ਕੋਈ ਉਧਰ ਵੈੜ ਹੋਏ ਕਿਤੇ ਲੱਕ ਦੇ ਹੱਥ ਰੱਖਣ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ, ਚਲੋ ਠੀਕ ਹੈ ਵੀਰ ਜੀ।
ਹਾਂਜੀ,
ਬਾਕੀ ਚਲੋ ਸੂਈ ਸਵਾਈਆਂ ਆਪਣੀ ਚੋ ਚਵਾ ਲੈਣ, ਤਸੱਲੀ ਕਰ ਲੈਣ।
ਬਿਲਕੁਲ ਬਿਲਕੁਲ ਭਾਈ, ਭਾਈ 10 ਡੰਗ ਚੋਣ, ਕੋਈ ਚੱਕਰ ਹੀ ਨਹੀਂ ਆ।
ਠੀਕ ਠੀਕ ਹੈ ਵੀਰ ਜੀ, ਠੀਕ ਹੈ ਜੀ।